ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page Punjabi ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੀਟੈਟ ਇੱਕ ਤੇ ਪੀਟੈਟ ਦੋ ਦੇ ਵਿਦਿਆਰਥੀਆਂ ਲਈ ਪੰਜਾਬੀ ਪੈਡਾਗੋਗੀ ਤੇ ਇਸ ਵਿਸ਼ਾ ਹੈ ਜੀ ਦ੍ਰਿਸ਼ਟੀ ਸਰੋਤ ਸਹਾਇਕ ਸਾਧਨ, ਜਿਸ ਨੂੰ ਆਡੀਓ ਵਿਜ਼ੂਅਲ ਏਡਸ ਵੀ ਕਿਹਾ ਜਾਂਦਾ ਹੈ। ਇਹ ਕੀ ਹਨ ਤੇ ਇਸ ਦੀ ਕੀ ਮਹੱਤਤਾ ਹੈ, ਇਸ ਵੀਡੀਓ ਵਿੱਚ ਮੈਂ ਤੁਹਾਨੂੰ ਇਸ ਬਾਰੇ ਜਾਣਕਾਰੀ ਦਾਂਗੀ। ਦ੍ਰਿਸ਼ਟੀ ਸਰੋਤ ਸਹਾਇਕ ਸਾਧਨ, ਜਿਨ੍ਹਾਂ ਸਾਧਨਾਂ ਦਾ ਪ੍ਰਯੋਗ ਅਧਿਐਨ ਦੇ ਕਾਰਜਾਂ ਵਿੱਚ ਕੀਤਾ ਜਾਏ, ਜੋ ਦੇਖੀਆਂ ਸੁਣੀਆਂ ਜਾ ਸਕਣ ਅਤੇ ਇਹਨਾਂ ਦੀ ਸਹਾਇਤਾ ਨਾਲ ਪੜ੍ਹਾਈ ਜਾ ਰਹੇ ਸੰਕਲਪ ਨੂੰ ਵਧੇਰੇ ਸਪਸ਼ਟ ਕੀਤਾ ਜਾ ਸਕਦਾ ਹੈ। ਦ੍ਰਿਸ਼ਟੀ ਸਰੋਤ, ਦੇਖੀਆਂ ਤੇ ਸੁਣੀਆਂ ਜਾਣ ਵਾਲੇ ਸਹਾਇਕ ਸਾਧਨ, ਜਿਨ੍ਹਾਂ ਦੀ ਸਹਾਇਤਾ ਦੇ ਨਾਲ ਜੋ ਅਸੀਂ ਕੰਸੈਪਟ, ਜੋ ਅਸੀਂ ਸੰਕਲਪ ਬੱਚੇ ਨੂੰ ਪੜ੍ਹਾ ਰਹੇ ਹਾਂ, ਉਹ ਬੱਚਾ ਬੜੀ ਆਸਾਨੀ ਨਾਲ ਸਮਝ ਸਕਦਾ ਹੈ ਅਤੇ ਉਸ ਦਾ ਸੰਕਲਪ ਜਿਹੜਾ ਹੈ ਉਹ ਸਪਸ਼ਟ ਹੋ ਜਾਂਦਾ ਹੈ, ਅਤੇ ਜਿਸ ਦੇ ਨਾਲ ਪੜ੍ਹਾਉਣ ਦੇ ਕੰਮ ਨੂੰ, ਜਿਹਨੂੰ ਕਹਿੰਦੇ ਆ ਅਧਿਆਪਨ ਦੇ ਕੰਮ ਨੂੰ ਅਸੀਂ ਸੌਖਾ ਕਰ ਸਕਦੇ ਹਾਂ। ਬੱਚਾ ਬੜੀ ਆਸਾਨੀ ਦੇ ਨਾਲ ਉਸ ਨੂੰ ਸਿੱਖ ਸਕਦਾ ਹੈ, ਉਸ ਨੂੰ ਦ੍ਰਿਸ਼ਟੀ ਸਰੋਤ ਸਹਾਇਕ ਸਾਧਨ ਕਿਹਾ ਜਾਂਦਾ ਹੈ। ਅੱਜ ਦਾ ਵਿਸ਼ਾ ਦ੍ਰਿਸ਼ਟੀ ਸਰੋਤ ਸਹਾਇਕ ਸਾਧਨ। ਇਸ ਦੇ ਵਿੱਚ ਮੈਂ ਇਸ ਦੀ ਪਰਿਭਾਸ਼ਾ ਤੋਂ ਇਲਾਵਾ ਮਹੱਤਤਾ ਤੇ ਕਿਸਮਾਂ ਦੇ ਬਾਰੇ ਜਾਣਕਾਰੀ ਦਾਂਗੀ। ਦ੍ਰਿਸ਼ਟੀ ਸਰੋਤ ਸਹਾਇਕ ਸਾਧਨਾਂ ਦੀ ਮਹੱਤਤਾ, ਪ੍ਰਤੱਖ ਅਨੁਭਵ ਪ੍ਰਦਾਨ ਕਰਨਾ। ਦੇਖੋ, ਦ੍ਰਿਸ਼ਟੀ ਸਰੋਤ ਸਹਾਇਕ ਸਾਧਨ ਕੀ ਨੇ? ਟੀਚਿੰਗ ਏਡਸ, ਜਿਹੜਾ ਕਿ ਬੱਚਾ ਪ੍ਰਤੱਖ ਦੇਖ ਸਕਦਾ ਹੈ, ਮਹਿਸੂਸ ਕਰ ਸਕਦਾ ਹੈ, ਕੰਮ ਕਰ ਸਕਦਾ ਹੈ, ਤਾਂ ਇਸ ਦੇ ਨਾਲ ਬੱਚੇ ਨੂੰ ਕਿਸੇ ਵੀ ਚੀਜ਼ ਦਾ ਪ੍ਰਤੱਖ ਅਨੁਭਵ ਹੁੰਦਾ ਹੈ। ਪ੍ਰੇਰਨਾ ਪ੍ਰਦਾਨ ਕਰਨਾ। ਦੇਖੋ, ਕੋਈ ਔਖਾ ਕੁਐਸਚਨ ਹੈ ਜਾਂ ਕੋਈ ਔਖਾ ਸਵਾਲ ਹੈ, ਆਪਾਂ ਬਲੈਕ ਬੋਰਡ ਵੀ ਇੱਕ ਟੀਚਿੰਗ ਏਡਸ ਹੈ ਜੀ, ਉੱਥੇ ਆਪਾਂ ਬੱਚੇ ਨੂੰ ਕਹਿੰਦੇ ਹਾਂ ਕਿ ਤੂੰ ਆਪਣੇ ਹੱਥੀਂ ਕਰ, ਤੂੰ ਇਹ ਕਰ ਸਕਦਾ ਹੈ, ਇਹ ਸੌਖਾ ਹੈ। ਕੋਈ ਤੁਸੀਂ ਮਾਡਲ ਜਾਂ ਚਾਰਟ ਬਣਾਉਣਾ ਬੱਚੇ ਨੂੰ ਦਿੱਤਾ ਹੈ, ਤੁਸੀਂ ਉਸ ਨੂੰ ਮੋਟੀਵੇਟ ਕਰਦੇ ਹੋ ਕਿ ਬੱਚੇ ਤੁਸੀਂ ਇਹ ਕਰ ਸਕਦੇ ਹੋ, ਅਤੇ ਇਸ ਦੇ ਨਾਲ ਉਸ ਦੇ ਵਿੱਚ ਸਿੱਖਣ ਦੀ ਰੁਚੀ ਜਿਹੜੀ ਹੈ ਉਹ ਪੈਦਾ ਹੁੰਦੀ ਹੈ। ਪੜ੍ਹਨ ਰੁਚੀਆਂ ਦਾ ਵਿਕਾਸ, ਕਿਉਂਕਿ ਬੱਚੇ ਨੂੰ ਪ੍ਰਤੱਖ ਅਨੁਭਵ ਹੋਇਆ ਹੈ, ਬੱਚੇ ਨੂੰ ਤੁਸੀਂ ਮੋਟੀਵੇਟ ਕਰ ਸਕਦੇ ਹੋ। ਬੱਚਾ ਜਿਹੜਾ ਹੈ ਉਸ ਚੀਜ਼ ਨੂੰ ਸਾਹਮਣੇ ਦੇਖਦਾ ਹੈ, ਆਪਣੇ ਸਾਹਮਣੇ ਦੇਖਦਾ ਹੈ, ਰੱਟੇ ਦੀ ਪ੍ਰਵਿਰਤੀ ਨਹੀਂ ਲਾਉਂਦਾ, ਤਾਂ ਇਸ ਦੇ ਨਾਲ ਜਿਹੜੇ ਬੱਚੇ ਪੜ੍ਹਾਈ ਤੋਂ ਦੂਰ ਭੱਜਦੇ ਨੇ, ਉਹਨਾਂ ਵਿੱਚ ਪੜ੍ਹਨ ਰੁਚੀਆਂ ਦਾ ਵਿਕਾਸ ਕੀਤਾ ਜਾ ਸਕਦਾ ਹੈ। ਕਿਹਨਾਂ ਦੀ ਸਹਾਇਤਾ ਨਾਲ? ਦ੍ਰਿਸ਼ਟੀ ਸਰੋਤ ਸਹਾਇਕ ਸਾਧਨਾਂ ਦੀ ਸਹਾਇਤਾ ਨਾਲ। ਬੱਚਿਆਂ ਨੂੰ ਕਾਰਜਸ਼ੀਲ ਬਣਾਉਣਾ। ਦੇਖੋ, ਹੁਣ ਆਪਾਂ ਬੱਚਿਆਂ ਨੂੰ ਕੋਈ ਚਾਰਟ ਜਾਂ ਕੋਈ ਮਾਡਲ, ਮੰਨ ਲਓ ਮੈਂ ਕਹਾਣੀ ਕਰਾ ਰਹੀ ਹਾਂ ਪਿਆਸਾ ਕੌਆ, ਮੈਂ ਕਹਿੰਦੀ ਜੀ ਚਾਰਟ ਬਣਾ ਕੇ ਲੈ ਕੇ ਆਓ, ਤਾਂ ਇਹਦੇ ਨਾਲ ਕੀ ਹੈ ਕਿ ਬੱਚਾ ਉਹਦੇ ਨਾਲ ਜਿਹੜੇ ਹੈ ਰਿਲੇਟਿਡ ਪਿਕਚਰਸ, ਤਸਵੀਰਾਂ ਇਕੱਠੀਆਂ ਕਰੇਗਾ, ਫਿਰ ਉਹਨਾਂ ਨੂੰ ਲਗਾਏਗਾ, ਫਿਰ ਥੱਲੇ ਲਿਖੇਗਾ ਇੱਕ ਪਿਆਸਾ ਕਾਂ ਸੀ, ਉਸਨੂੰ ਪਿਆਸ ਲੱਗੀ ਸੀ। ਤਾਂ ਇਹਦੇ ਨਾਲ ਕੀ ਹੈ ਕਿ ਬੱਚੇ ਕਾਰਜਸ਼ੀਲ ਬਣਦੇ ਨੇ।
ਲਰਨਿੰਗ ਬਾਏ ਡੂਇੰਗ ਦਾ ਸਿਧਾਂਤ, ਕਰਕੇ ਸਿੱਖੋ ਦਾ ਸਿਧਾਂਤ ਇੱਥੇ ਜਿਹੜਾ ਲਾਗੂ ਹੁੰਦਾ ਹੈ ਕਿ ਬੱਚਾ ਆਪ ਹੱਥੀਂ ਕੰਮ ਕਰਦਾ ਹੈ। ਹੱਥੀਂ ਕੰਮ ਕੀਤਾ ਜਿਹੜਾ ਹੈ ਉਹ ਜ਼ਿਆਦਾ ਦੇਰ ਤੱਕ ਯਾਦ ਰਹਿੰਦਾ ਹੈ, ਬੱਚੇ ਭੁੱਲਦੇ ਨਹੀਂ ਅਤੇ ਰੱਟੇ ਦੀ ਪ੍ਰਵਿਰਤੀ ਨਹੀਂ ਲਾਉਣੀ ਪੈਂਦੀ। ਜਿੱਥੇ ਰੱਟਾ ਹੁੰਦਾ ਹੈ ਉਹ ਬੱਚਾ ਜਲਦੀ ਭੁੱਲ ਜਾਂਦਾ ਹੈ ਔਰ ਜਿੱਥੇ ਬੱਚਾ ਕਾਰਜਸ਼ੀਲ ਹੋ ਕੇ ਕੋਈ ਕੰਮ ਸਿੱਖਦਾ ਹੈ ਤਾਂ ਉਹ ਉਸਨੂੰ ਭੁੱਲਦਾ ਨਹੀਂ ਹੈ। ਪਾਠ ਵਿੱਚ ਨਵੀਨਤਾ ਲਿਆਉਣਾ। ਮੰਨ ਲਓ ਸਾਇੰਸ ਦਾ ਕੋਈ ਟੋਪਿਕ ਹੈ ਕਿ ਜਿਸ ਨੂੰ ਬੱਚੇ ਆਸਾਨੀ ਨਾਲ ਨਹੀਂ ਸਮਝ ਸਕਦੇ, ਕੋਈ ਐਸ ਐਸ ਟੀ ਦਾ ਟੋਪਿਕ ਹੈ ਜਿੱਥੇ ਉਹ ਬੋਰੀਅਤ ਮਹਿਸੂਸ ਕਰ ਰਹੇ ਨੇ, ਤਾਂ ਅਸੀਂ ਟੀਚਿੰਗ ਏਡਸ ਦੀ ਸਹਾਇਤਾ ਨਾਲ, ਦ੍ਰਿਸ਼ਟੀ ਸਰੋਤ ਸਹਾਇਕ ਸਾਧਨਾਂ ਦੀ ਸਹਾਇਤਾ ਨਾਲ ਉਸ ਵਿੱਚ ਨਵਾਂਪਨ ਲਿਆ ਸਕਦੇ ਹਾਂ ਅਤੇ ਬੱਚਾ ਉਸ ਨੂੰ ਬੜੇ ਧਿਆਨ ਨਾਲ ਸੁਣੇਗਾ ਅਤੇ ਉਸ ਨੂੰ ਸਮਝੇਗਾ ਅਤੇ ਯਾਦ ਕਰਨ ਦੀ ਕੋਸ਼ਿਸ਼ ਕਰੇਗਾ। ਰੱਟੇ ਦੀ ਪ੍ਰਵਿਰਤੀ ਨੂੰ ਘਟਾਉਣਾ। ਔਖੇ ਤੋਂ ਔਖਾ ਜਿਹੜਾ ਸਬਜੈਕਟ ਹੈ, ਔਖੇ ਤੋਂ ਔਖਾ ਜਿਹੜਾ ਟੋਪਿਕ ਹੈ, ਟੀਚਿੰਗ ਏਡਸ ਦੀ ਸਹਾਇਤਾ ਨਾਲ ਅਸੀਂ ਬੜੀ ਆਸਾਨੀ ਨਾਲ ਉਹਨਾਂ ਨੂੰ ਸਮਝਾ ਸਕਦੇ ਹਾਂ ਅਤੇ ਬੱਚਾ ਉਸ ਨੂੰ ਦੇਖ ਕੇ, ਸਮਝ ਕੇ ਸਿੱਖਦਾ ਹੈ। ਇਸ ਨਾਲ ਰੱਟੇ ਦੀ ਪ੍ਰਵਿਰਤੀ ਘੱਟਦੀ ਹੈ, ਰੱਟਾ ਨਹੀਂ ਲਗਾਉਂਦਾ। ਸਮੇਂ ਅਤੇ ਸ਼ਕਤੀ ਦੀ ਬੱਚਤ। ਮੰਨ ਲਓ ਕੋਈ ਮੈਂ ਕੋਈ ਇਸ ਤਰ੍ਹਾਂ ਦਾ ਟੋਪਿਕ ਹੈ ਜਿਹੜਾ ਬਹੁਤ ਹੀ ਔਖਾ ਹੈ ਸਾਇੰਸ ਦਾ, ਮੈਂ ਬੱਚੇ ਨੂੰ ਨਹੀਂ ਸਮਝਾ ਸਕ, ਕਈ ਵਾਰ ਸਮਝਾਉਣ ਦੇ ਬਾਵਜੂਦ ਬੱਚਾ ਜਿਹੜਾ ਹੈ ਉਹ ਆਸਾਨੀ ਨਾਲ ਨਹੀਂ ਸਮਝਦਾ, ਤਾਂ ਉੱਥੇ ਕੀ ਹੈ, teaching aids as a teacher ਮੇਰੀ ਅਤੇ ਬੱਚੇ ਦੀ ਦੋਨਾਂ ਦੀ ਸਮੇਂ ਅਤੇ ਸ਼ਕਤੀ ਦੀ ਬੱਚਤ ਕਰਦਾ ਹੈ। ਮੈਂ ਬੜੀ ਆਸਾਨੀ ਨਾਲ ਟੀਚਿੰਗ ਏਡਸ ਦੀ ਸਹਾਇਤਾ ਦੇ ਨਾਲ ਉਹਨਾਂ ਨੂੰ ਸਮਝਾ ਸਕਦੀ ਹਾਂ ਅਤੇ ਬੱਚਾ ਬੜੀ ਆਸਾਨੀ ਨਾਲ ਦ੍ਰਿਸ਼ਟੀ ਸਰੋਤ ਸਹਾਇਕ ਸਾਧਨਾਂ ਦੀ ਵਰਤੋਂ ਨਾਲ ਉਸ ਟੋਪਿਕ ਨੂੰ ਸਮਝ ਸਕਦਾ ਹੈ। ਗਿਆਨ ਨੂੰ ਸਥਿਰ ਬਣਾਉਣਾ, ਕਿਉਂਕਿ ਬੱਚੇ ਨੇ ਪ੍ਰਤੱਖ ਅਨੁਭਵ ਪ੍ਰਾਪਤ ਕੀਤਾ ਹੈ, ਬੱਚੇ ਨੇ ਉਹ ਚੀਜ਼ ਨੂੰ ਹੁੰਦਿਆਂ ਦੇਖਿਆ ਹੈ, ਉਹ ਚੀਜ਼ ਅੱਖੀਂ ਦੇਖੀ ਹੈ, ਆਪ ਕੀਤੀ ਹੈ, ਤਾਂ ਇਸ ਦੇ ਨਾਲ ਜਿਹੜਾ ਬੱਚਾ ਗਿਆਨ ਪ੍ਰਾਪਤ ਕਰਦਾ ਹੈ ਉਹ ਬਿਲਕੁਲ ਸਥਿਰ ਹੁੰਦਾ ਹੈ, ਬੱਚਾ ਭੁੱਲਦਾ ਨਹੀਂ, ਕਿਉਂਕਿ ਬੱਚੇ ਨੇ ਲਰਨਿੰਗ ਬਾਏ ਡੂਇੰਗ ਦਾ ਜੋ ਅਧਿਆਪਨ ਸਿਧਾਂਤ ਹੈ ਉਸ 'ਤੇ ਚੱਲ ਕੇ ਜੋ ਗਿਆਨ ਪ੍ਰਾਪਤ ਕੀਤਾ ਹੈ ਉਹ ਸਥਿਰ ਹੁੰਦਾ ਹੈ। ਤੁਸੀਂ ਜਦੋਂ ਮਰਜ਼ੀ ਉਸ ਨੂੰ ਕਰਵਾ ਕੇ ਦੇਖ ਲਓ, ਬੱਚਾ ਉਸ ਨੂੰ ਕਰ ਦੇਗਾ, ਰੱਟੇ ਦੀ ਪ੍ਰਵਿਰਤੀ ਨਹੀਂ ਲਗਾਉਂਦਾ ਔਰ ਇਸ ਨਾਲ ਪਾਠ ਵਿੱਚ ਨਵੀਨਤਾ ਆਉਂਦੀ ਹੈ। ਬੋਰੀਅਤ ਮਹਿਸੂਸ ਜਿੱਥੇ ਕਰਦੇ ਨੇ ਜਾਂ ਜਿਹੜੇ ਔਖੇ ਟੋਪਿਕ ਨੇ, ਟੀਚਿੰਗ ਏਡਸ ਦੀ ਸਹਾਇਤਾ ਨਾਲ, ਦ੍ਰਿਸ਼ਟੀ ਸਰੋਤ ਸਹਾਇਕ ਸਾਧਨਾਂ ਦੀ ਸਹਾਇਤਾ ਨਾਲ ਅਸੀਂ ਬੜੀ ਆਸਾਨੀ ਦੇ ਨਾਲ ਬੱਚੇ ਨੂੰ ਉਹ ਸਮਝਾ ਸਕਦੇ ਹਾਂ। ਦ੍ਰਿਸ਼ਟੀ ਸਰੋਤ ਸਹਾਇਕ ਸਾਧਨਾਂ ਦਾ ਅਗਲਾ ਪੁਆਇੰਟ ਹੈ ਜੀ ਸਿੱਖਿਆ ਸੂਤਰਾਂ 'ਤੇ ਆਧਾਰਿਤ। ਹੁਣ ਇਹਦੇ 'ਚ ਕੀ ਹੈ ਕਿ ਸਮੱਗਰੀ ਦਾ ਪ੍ਰਯੋਗ ਸਿੱਖਿਆ ਸੂਤਰਾਂ 'ਤੇ ਆਧਾਰਿਤ ਹੈ। ਇਸ ਦੇ ਪ੍ਰਯੋਗ ਰਾਹੀਂ ਅਸੀਂ ਬੱਚੇ ਨੂੰ ਗਿਆਤ ਤੋਂ ਅਗਿਆਤ ਵੱਲ, ਸਰਲ ਤੋਂ ਕਠਿਨ ਵੱਲ, ਮੂਰਤ ਤੋਂ ਅਮੂਰਤ ਵੱਲ ਅਤੇ ਸਥੂਲ ਤੋਂ ਸੂਖਮ ਵੱਲ ਲੈ ਕੇ ਚੱਲਦੇ ਹਾਂ।
ਪ੍ਰਾਇਮਰੀ ਸਿੱਖਿਆ ਵਿੱਚ ਸਹਾਇਕ। ਹੁਣ ਛੋਟੀਆਂ ਕਲਾਸਾਂ ਨੇ, ਛੋਟਿਆਂ ਬੱਚਿਆਂ ਨੂੰ ਜਿਹੜਾ ਔਖੇ ਤੋਂ ਔਖੀ ਚੀਜ਼ ਹੈ, ਉਹ ਅਸੀਂ ਟੀਚਿੰਗ ਏਡਸ, ਦ੍ਰਿਸ਼ਟੀ ਸਰੋਤ ਸਹਾਇਕ ਸਾਧਨਾਂ ਦੀ ਸਹਾਇਤਾ ਦੇ ਨਾਲ ਬੜੀ ਆਸਾਨੀ ਦੇ ਨਾਲ ਸਮਝਾ ਸਕਦੇ ਹਾਂ, ਕਿਉਂਕਿ ਬੱਚਿਆਂ ਦਾ ਆਈ ਕਿਊ ਹਾਲੇ ਓਨਾ ਨਹੀਂ ਹੁੰਦਾ। ਔਖੇ ਟੋਪਿਕ ਨੂੰ ਅਸੀਂ ਟੀਚਿੰਗ ਏਡਸ ਦੀ ਸਹਾਇਤਾ ਦੇ ਨਾਲ ਬੱਚੇ ਨੂੰ ਸਿਖਾ ਸਕਦੇ ਹਾਂ, ਬੱਚੇ ਨੂੰ ਸਮਝਾ ਸਕਦੇ ਹਾਂ। ਇਸ ਦੇ ਨਾਲ ਸਿੱਖਿਆ ਗਿਆ ਜੋ ਪਾਠ ਹੈ ਜਾਂ ਸਿੱਖਿਆ ਜੋ ਕੰਮ ਹੈ, ਬੱਚਾ ਜਲਦੀ ਨਹੀਂ ਭੁੱਲਦਾ ਅਤੇ ਸਾਰੀ ਜ਼ਿੰਦਗੀ ਜਿਹੜਾ ਹੈ ਉਹ ਯਾਦ ਰੱਖਦਾ ਹੈ, ਅਤੇ ਟੀਚਿੰਗ ਏਡਸ ਬੱਚੇ ਲਈ ਬੜੀਆਂ ਉਪਯੋਗੀ ਹਨ, ਕਿਉਂਕਿ ਟੀਚਿੰਗ ਏਡਸ ਦੀ ਸਹਾਇਤਾ ਦੇ ਨਾਲ ਬੱਚਾ ਜਿਹੜਾ ਹੈ ਉਸ ਦੇ ਕੰਮ ਵਿੱਚ ਵੰਨ ਸੁਵੰਨਤਾ ਲਿਆਂਦੀ ਜਾ ਸਕਦੀ ਹੈ, ਉਸ ਨੂੰ ਕਿਰਿਆਸ਼ੀਲ ਬਣਾਇਆ ਜਾ ਸਕਦਾ ਹੈ। ਅਸੀਂ ਆਪਣੇ ਟੋਪਿਕ ਨੂੰ ਜਿਹੜਾ ਹੈ ਉਹ ਸਪਸ਼ਟ ਕਰ ਸਕਦੇ ਹਾਂ। As a teacher, as a students ਸਮੇਂ ਅਤੇ ਸ਼ਕਤੀ ਦੀ ਬੱਚਤ ਹੁੰਦੀ ਹੈ। ਹੁਣ ਗੱਲ ਕਰਦੇ ਹਾਂ ਕਿਸਮਾਂ ਦੀ ਕਿ ਦ੍ਰਿਸ਼ਟੀ ਸਰੋਤ ਸਹਾਇਕ ਸਾਧਨ ਕਿੰਨੀ ਤਰ੍ਹਾਂ ਦੇ ਹੁੰਦੇ ਹਨ। ਤਾਂ ਦ੍ਰਿਸ਼ਟੀ ਸਰੋਤ ਸਹਾਇਕ ਸਾਧਨ ਦੋ ਤਰ੍ਹਾਂ ਦੇ ਹੁੰਦੇ ਹਨ। ਨੰਬਰ ਇੱਕ, ਇੰਦਰੀਆਂ 'ਤੇ ਆਧਾਰਿਤ, ਗਿਆਨ ਇੰਦਰੀਆਂ 'ਤੇ ਆਧਾਰਿਤ। ਦੂਸਰਾ ਹੈ ਜੀ ਤਕਨੀਕ 'ਤੇ ਆਧਾਰਿਤ, ਟੈਕਨੋਲੋਜੀ 'ਤੇ ਆਧਾਰਿਤ। ਦੋ ਤਰ੍ਹਾਂ ਦੇ ਨੇ ਦ੍ਰਿਸ਼ਟੀ ਸਰੋਤ ਸਹਾਇਕ ਸਾਧਨ। ਇੱਕ ਤਾਂ ਸਾਡੀਆਂ ਜੋ ਪੰਜ ਗਿਆਨ ਇੰਦਰੀਆਂ ਨੇ ਉਹਨਾਂ 'ਤੇ ਆਧਾਰਿਤ ਨੇ, ਅਤੇ ਦੂਸਰਾ ਤਕਨੀਕ 'ਤੇ ਆਧਾਰਿਤ ਜੋ ਦ੍ਰਿਸ਼ਟੀ ਸਰੋਤ ਸਹਾਇਕ ਸਾਧਨ ਨੇ। ਅੱਗੇ ਆਪਾਂ ਦੇਖਦੇ ਹਾਂ ਕਿ ਇੰਦਰੀਆਂ 'ਤੇ ਆਧਾਰਿਤ ਅਤੇ ਤਕਨੀਕ 'ਤੇ ਆਧਾਰਿਤ ਕਿੰਨੀ ਤਰ੍ਹਾਂ ਦੇ ਜਿਹੜੇ ਸਾਧਨ ਆਪਾਂ ਵਰਤ ਸਕਦੇ ਹਾਂ। ਜੇਕਰ ਤੁਸੀਂ ਅਜੇ ਤੱਕ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਕਮੈਂਟ ਬਾਕਸ 'ਚ ਜਾ ਕੇ ਜ਼ਰੂਰ ਦੱਸਿਆ ਕਰੋ ਕਿ ਮੇਰੇ ਦੁਆਰਾ ਪੜ੍ਹਾਇਆ ਟੌਪਿਕ ਤੁਹਾਨੂੰ ਕਿੰਨਾ ਕੁ ਸਾਰਥਕ ਸਿੱਧ ਹੋਇਆ। ਇੰਦਰੀਆਂ ਦੇ ਪ੍ਰਯੋਗ 'ਤੇ ਆਧਾਰਿਤ, ਗਿਆਨ ਇੰਦਰੀਆਂ ਦੇ ਪ੍ਰਯੋਗ 'ਤੇ ਆਧਾਰਿਤ ਚਾਰ ਤਰ੍ਹਾਂ ਦੇ ਨੇ। ਪਹਿਲਾਂ ਦ੍ਰਿਸ਼ਟੀ ਸਹਾਇਕ, ਜਿਨ੍ਹਾਂ ਨੂੰ ਸਿਰਫ ਦੇਖਿਆ ਜਾ ਸਕਦਾ ਹੈ। ਦ੍ਰਿਸ਼ਟੀ ਸਹਾਇਕ ਸਾਧਨ ਕਿਹੜੇ ਕਿਹੜੇ ਨੇ? ਨਕਸ਼ੇ, ਚਿੱਤਰ, ਮਾਡਲ, ਬੁਲੇਟਿਨ ਬੋਰਡ, ਫਿਲਮ ਪੱਟੀਆਂ, ਪਾਠ ਸਮੱਗਰੀ ਆਦਿ। ਇਹਨਾਂ ਨੂੰ ਅਸੀਂ ਸਿਰਫ ਦੇਖ ਸਕਦੇ ਹਾਂ। ਨਕਸ਼ੇ ਹੈ, ਤੁਸੀਂ ਬੱਚੇ ਨੂੰ ਇੰਡੀਆ ਦਾ ਨਕਸ਼ਾ, ਪੰਜਾਬ ਦਾ ਨਕਸ਼ਾ ਦਿਖਾ ਰਹੇ ਹੋ ਤਾਂ ਬੱਚਾ ਦੇਖ ਸਕਦਾ ਹੈ। ਕੋਈ ਤਸਵੀਰ ਹੈ, ਉਹ ਦੇਖੀ ਜਾ ਸਕਦੀ ਹੈ। ਮਾਡਲ ਦੇਖਿਆ ਜਾ ਸਕਦਾ ਹੈ। ਪਾਠ ਪੁਸਤਕਾਂ ਦੇਖ ਕੇ ਪੜ੍ਹੀਆਂ ਜਾ ਸਕਦੀਆਂ ਨੇ। ਇਹ ਦ੍ਰਿਸ਼ਟੀ ਸਰੋਤ ਸਹਾਇਕ ਸਾਧਨ ਨੇ, ਜਿਨ੍ਹਾਂ ਨੂੰ ਦੇਖ ਕੇ, ਪੜ੍ਹ ਕੇ ਬੱਚਾ ਬੜੀ ਆਸਾਨੀ ਦੇ ਨਾਲ ਕਿਸੇ ਵੀ ਟੋਪਿਕ ਨੂੰ ਪੜ੍ਹ ਸਕਦਾ ਹੈ, ਸਮਝ ਸਕਦਾ ਹੈ ਅਤੇ ਉਸ ਨੂੰ ਯਾਦ ਕਰ ਸਕਦਾ ਹੈ। ਸੋ ਇੰਦਰੀਆਂ 'ਤੇ ਆਧਾਰਿਤ, ਗਿਆਨ ਇੰਦਰੀਆਂ ਪੰਜ ਨੇ, ਉਸ 'ਤੇ ਆਧਾਰਿਤ ਚਾਰ ਤਰ੍ਹਾਂ ਦੇ ਨੇ ਦ੍ਰਿਸ਼ਟੀ ਸਰੋਤ ਸਹਾਇਕ ਸਾਧਨ। ਸਰੋਤ ਸਹਾਇਕ ਸਾਧਨ, ਸਰੋਤ ਮੀਨ ਜਿਹੜੇ ਸਿਰਫ ਸੁਣੇ ਜਾ ਸਕਦੇ ਨੇ, ਦ੍ਰਿਸ਼ਟੀ ਮੀਨ ਜਿਹੜੇ ਦੇਖੇ ਜਾ ਸਕਦੇ ਨੇ, ਸਰੋਤ ਸਾਧਨ ਜਿਹੜੇ ਸਿਰਫ ਸੁਣੇ ਜਾ ਸਕਦੇ ਨੇ, ਜਿਹੜੇ ਬੱਚੇ ਨੂੰ ਸੁਣਾ ਕੇ ਅਸੀਂ ਆਪਣੇ ਪਾਠ ਬੱਚੇ ਨੂੰ ਜਲਦੀ ਸਮਝਾ ਸਕਦੇ ਹਾਂ, ਜਿਵੇਂ ਰੇਡੀਓ, ਟੇਪ ਰਿਕਾਰਡ, ਗ੍ਰਾਮੋਫੋਨ। ਕਿਸੇ ਟਾਈਮ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸੀ, ਇੱਕ ਰੇਡੀਓ ਪ੍ਰੋਗਰਾਮ ਆਉਂਦਾ ਹੁੰਦਾ ਸੀ ਜਿਹੜਾ ਕਿ ਇੱਕ ਟਾਈਮ ਹੁੰਦਾ ਸੀ, ਅੱਧੇ ਕੁ ਘੰਟੇ ਦਾ ਹੁੰਦਾ ਸੀ। ਕੋਈ ਨਾ ਟੋਪਿਕ ਜਿਹੜਾ ਹੈ, ਕੋਈ ਨਾ ਕੋਈ ਟੋਪਿਕ ਲਿਆ ਜਾਂਦਾ ਸੀ ਅਤੇ ਉੱਥੇ ਬੱਚੇ ਨੂੰ ਸੁਣਾਇਆ ਜਾਂਦਾ ਸੀ ਅਤੇ ਬੱਚੇ ਉਸ ਨੂੰ ਬੜੇ ਆਰਾਮ ਨਾਲ ਸੁਣਦੇ ਸੀ, ਧਿਆਨ ਨਾਲ ਸੁਣਦੇ ਸੀ, ਸਮਝਦੇ ਸੀ ਅਤੇ ਉਸਨੂੰ ਯਾਦ ਕਰਦੇ ਸੀ। ਇਸ ਤਰ੍ਹਾਂ ਭਾਸ਼ਾ ਨਾਲ ਸੰਬੰਧਿਤ ਜੇਕਰ ਕੋਈ ਬੱਚੇ ਦੀ ਗਲਤ ਉਚਾਰਨ ਹੈ ਤਾਂ ਉਸਨੂੰ ਸ਼ੁੱਧ ਕਰਾਇਆ ਜਾ ਸਕਦਾ ਹੈ। ਦ੍ਰਿਸ਼ਟੀ ਸਰੋਤ ਸਹਾਇਕ ਸਾਧਨ, ਜਿਹੜੇ ਦੇਖੇ ਵੀ ਜਾ ਸਕਦੇ ਨੇ ਅਤੇ ਸੁਣੇ ਵੀ ਜਾ ਸਕਦੇ ਨੇ। ਦ੍ਰਿਸ਼ਟੀ ਦੇਖਣਾ, ਸਰੋਤ ਸੁਣਨਾ। ਕੰਪਿਊਟਰ, ਦੂਰਦਰਸ਼ਨ, ਮੋਸ਼ਨ ਫਿਲਮਾਂ, ਡਾਕੂਮੈਂਟਰੀ ਡਰਾਮਾ। ਕੰਪਿਊਟਰ ਨੂੰ ਅਸੀਂ ਦੇਖ ਵੀ ਸਕਦੇ ਹਾਂ, ਸੁਣ ਵੀ ਸਕਦੇ ਹਾਂ ਅਤੇ ਉਹਦੇ 'ਤੇ ਕੰਮ ਵੀ ਕਰ ਸਕਦੇ ਹਾਂ। ਦੂਰਦਰਸ਼ਨ, ਮੋਸ਼ਨ ਫਿਲਮਾਂ, ਡਾਕੂਮੈਂਟਰੀ ਡਰਾਮਾ, ਇਹ ਸਾਰੇ ਦੇਖੇ ਅਤੇ ਸੁਣਨ ਵਾਲੇ ਸਹਾਇਕ ਸਾਧਨ ਹਨ। ਤੁਹਾਨੂੰ ਇੱਕ ਰਿਕੁਐਸਟ ਹੈ ਕਿ ਕਮੈਂਟ ਬਾਕਸ ਜਾ ਕੇ ਜ਼ਰੂਰ ਲਿਖਿਆ ਕਰੋ ਕਿ ਮੇਰੇ ਦੁਆਰਾ ਪੜ੍ਹਾਇਆ ਗਿਆ ਟੋਪਿਕ ਤੁਹਾਨੂੰ ਕਿੰਨਾ ਸਮਝ ਆਇਆ ਜਾਂ ਇਸ ਵਿੱਚ ਕੋਈ ਇੰਪਰੂਵਮੈਂਟ ਦੀ ਲੋੜ ਹੈ। ਤੁਹਾਡੇ ਪੋਜ਼ੀਟਿਵ ਨੈਗੇਟਿਵ ਵਿਊਜ਼ ਮੇਰੇ ਲਈ ਬੜੇ ਸਹਾਇਕ ਸਿੱਧ ਹੋਣਗੇ, ਤਾਂ ਕਮੈਂਟ ਬਾਕਸ 'ਚ ਜ਼ਰੂਰ ਕੁਛ ਨਾ ਕੁਛ ਲਿਖਿਆ ਕਰੋ। ਕਿਰਿਆਤਮਕ ਸਾਧਨ, ਦੇਖਣ, ਸੁਣਨ ਅਤੇ ਕਰਨ ਦੀ ਕਿਰਿਆ, ਤਿੰਨੇ ਇਹਦੇ 'ਚ ਆ ਜਾਂਦੇ ਆ। ਦੇਖੇ ਵੀ ਜਾਂਦੇ, ਸੁਣੇ ਵੀ ਜਾਂਦੇ ਅਤੇ ਕੋਈ ਕੰਮ ਕਰਦੇ ਵੀ ਆ, ਜਿਵੇਂ ਨਾਟਕ ਦੇ ਵਿੱਚ ਭੂਮਿਕਾ ਅਦਾ ਕਰਨਾ, ਪ੍ਰਯੋਗਸ਼ਾਲਾ ਦੇ ਵਿੱਚ ਪ੍ਰਯੋਗ ਕਰਨਾ ਅਤੇ ਸੈਰ ਸਪਾਟਾ ਕਰਨਾ। ਦੇਖੋ, ਇੱਥੇ ਬੱਚਾ ਖੁਦ ਹਾਜ਼ਰ ਹੁੰਦਾ ਹੈ। ਨਾਟਕ 'ਚ ਆਪਾਂ ਕੋਈ ਉਸਨੂੰ ਪਲੇਅ ਦਿੰਦੇ ਹਾਂ, ਕੋਈ ਰੋਲ ਦਿੰਦੇ ਹੋ, ਬੱਚਾ ਉਸ 'ਚ ਅਦਾ ਕਰਦਾ ਹੈ, ਆਪ ਮਹਿਸੂਸ ਕਰਦਾ ਹੈ। ਪ੍ਰਯੋਗਸ਼ਾਲਾ 'ਚ ਅਸੀਂ ਉਸਨੂੰ ਲੈ ਕੇ ਜਾਂਦੇ ਹਾਂ, ਉਹ ਹੱਥੀਂ ਪ੍ਰਯੋਗ ਕਰਦਾ ਹੈ। ਜਦੋਂ ਅਸੀਂ ਸੈਰ ਸਪਾਟਾ ਕਰਾਉਂਦੇ ਹਾਂ, ਮੰਨ ਲਓ ਇਤਿਹਾਸਿਕ ਸਥਾਨ ਦੀ ਯਾਤਰਾ, ਅਸੀਂ ਅੰਮ੍ਰਿਤਸਰ ਦੀ ਯਾਤਰਾ ਕਰਾਈ ਹੈ, ਬੱਚੇ ਨੇ ਉਹ ਆਪ ਕੀਤੀ ਹੈ। ਜੇਕਰ ਤੁਸੀਂ ਹੁਣ ਉਸਨੂੰ ਐਸੇ ਲਿਖਣ ਲਈ ਕਹੋਗੇ ਤਾਂ ਉਹ ਬੜਾ ਵਧੀਆ ਆਪਣੇ ਸ਼ਬਦਾਂ 'ਚ ਉਸ ਨੂੰ ਐਸੇ ਨੂੰ ਲਿਖ ਸਕਦਾ ਹੈ। ਸੋ ਇੰਦਰੀਆਂ 'ਤੇ ਆਧਾਰਿਤ ਜਿਹੜੇ ਨੇ ਉਹ ਚਾਰ ਤਰ੍ਹਾਂ ਦੇ ਸਹਾਇਕ ਸਾਧਨ ਕੀਤੇ ਨੇ: ਦ੍ਰਿਸ਼ਟੀ ਸਹਾਇਕ ਸਾਧਨ, ਸਰੋਤ ਸਹਾਇਕ ਸਾਧਨ, ਦ੍ਰਿਸ਼ਟੀ ਸਰੋਤ ਸਹਾਇਕ ਸਾਧਨ ਅਤੇ ਲਾਸਟ ਆ ਜਾਂਦਾ ਹੈ ਜੀ ਕਿਰਿਆਤਮਕ ਸਾਧਨ। ਇੰਦਰੀਆਂ 'ਤੇ ਆਧਾਰਿਤ ਚਾਰ ਤਰ੍ਹਾਂ ਦੇ ਕੀਤੇ ਨੇ। ਅਗਲਾ ਜੋ ਆਪਾਂ ਦੂਸਰੀ ਵੰਡ ਕੀਤੀ ਸੀ, ਉਹ ਸੀ ਤਕਨੀਕ 'ਤੇ ਆਧਾਰਿਤ। ਤਕਨੀਕ 'ਤੇ ਆਧਾਰਿਤ ਦ੍ਰਿਸ਼ਟੀ ਸਰੋਤ ਸਹਾਇਕ ਸਾਧਨ ਕਿੰਨੀ ਤਰ੍ਹਾਂ ਦੇ ਨੇ? ਦੇਖੋ, ਪ੍ਰਸ਼ਨ ਤੁਹਾਨੂੰ ਆ ਜਾਏਗਾ, ਪ੍ਰਯੋਗਸ਼ਾਲਾ ਵਿੱਚ ਪ੍ਰਯੋਗ ਕਰਨਾ ਕਿਸ ਤਰ੍ਹਾਂ ਦਾ ਸਾਧਨ ਹੈ? ਚਾਰ ਆਪਸ਼ਨ ਦਿੱਤੀਆਂ ਹੋਣਗੀਆਂ, ਅਸੀਂ ਕਹਾਂਗੇ ਕਿਰਿਆਤਮਕ ਸਾਧਨ। ਕੰਪਿਊਟਰ ਕਿਸ ਤਰ੍ਹਾਂ ਦਾ ਸਹਾਇਕ ਸਾਧਨ ਹੈ? ਦ੍ਰਿਸ਼ਟੀ ਸਰੋਤ ਸਹਾਇਕ ਸਾਧਨ। ਨਕਸ਼ੇ ਤੇ ਚਿੱਤਰ ਕਿਸ ਤਰ੍ਹਾਂ ਦੇ ਸਹਾਇਕ ਸਾਧਨ ਨੇ? ਇਹ ਜਿਹੜੇ ਨੇ ਦ੍ਰਿਸ਼ਟੀ, ਦੇਖੇ ਜਾ ਸਕਦੇ ਨਾ, ਦ੍ਰਿਸ਼ਟੀ ਸਹਾਇਕ ਸਾਧਨ। ਸੋ ਇਸ ਤਰ੍ਹਾਂ ਦੇ ਕੁਐਸਚਨ ਜਿਹੜੇ ਹੈ ਉਹ ਤੁਹਾਨੂੰ ਪੁੱਛੇ ਜਾਣਗੇ। ਕੁਐਸਚਨ ਪਹਿਲਾਂ ਵੀ ਦੱਸਿਆ ਸੀ, ਸਿੱਧਾ ਕੁਐਸਚਨ ਨਹੀਂ ਪੁੱਛਦੇ, ਘੁੰਮ ਘੁਮਾ ਕੇ ਕੁਐਸਚਨ ਪੁੱਛਦੇ ਨੇ। ਤੁਸੀਂ ਜੋ ਵੀ ਮੈਂ ਕਰਵਾ ਰਹੀ ਹਾਂ, ਆਪਣੀ ਕਾਪੀ 'ਤੇ ਨੋਟ ਕਰਦੇ ਜਾਓ, ਯਾਦ ਕਰੋ ਉਸਨੂੰ, ਫਿਰ ਜੋ ਹੈ ਤੁਹਾਨੂੰ ਇਸ ਚੀਜ਼ ਦਾ ਫਾਇਦਾ ਹੋਏਗਾ। ਸੋ ਕਿਰਿਆਤਮਕ ਕੀ ਹੈ? ਜਿਸ ਵਿੱਚ ਬੱਚਾ ਖੁਦ ਭਾਗ ਲੈ ਸਕਦਾ ਹੈ, ਕਿਰਿਆ ਕਰ ਸਕਦਾ ਹੈ, ਲਰਨਿੰਗ ਬਾਈ ਡੂਇੰਗ, ਕਰਕੇ ਸਿੱਖਣ ਦੀ ਪ੍ਰਕਿਰਿਆ, ਉਸ ਨੂੰ ਆਪਾਂ ਕਹਿ ਦਿੰਦੇ ਹਾਂ ਕਿਰਿਆਤਮਕ ਸਾਧਨ।
ਤਕਨੀਕ 'ਤੇ ਆਧਾਰਿਤ ਜਿਹੜੇ ਤਿੰਨ ਤਰ੍ਹਾਂ ਦੇ ਨੇ। ਪਹਿਲਾ ਹੈਗੀਆਂ ਸਰਲ ਹਾਰਡਵੇਅਰ, ਸੌਖੀਆਂ ਮਸ਼ੀਨਾਂ, ਜਿਵੇਂ ਓਵਰਹੈੱਡ ਪ੍ਰੋਜੈਕਟਰ, ਸਲਾਈਡ ਪ੍ਰੋਜੈਕਟਰ, ਪੱਟੀ ਪ੍ਰੋਜੈਕਟਰ ਅਤੇ ਜਾਦੂ ਦੀ ਲਾਲਟੈਨ ਆਦਿ। ਇਹ ਸਧਾਰਨ ਮਸ਼ੀਨਾਂ ਨੇ, ਇਹਨਾਂ ਨੂੰ ਬੱਚਾ ਵੀ ਬੜੀ ਆਸਾਨੀ ਦੇ ਨਾਲ ਚਲਾ ਸਕਦਾ ਹੈ। ਓਵਰਹੈੱਡ ਪ੍ਰੋਜੈਕਟਰ ਜਿਹੜਾ ਹੈ, ਉਹ ਸਕੂਲਾਂ 'ਚ ਪ੍ਰੋਜੈਕਟਰ ਦਿੱਤੇ ਗਏ ਨੇ ਅਤੇ ਅਧਿਆਪਕ ਤੋਂ ਇਲਾਵਾ ਛੋਟੇ ਬੱਚੇ ਵੀ ਇਸ ਪ੍ਰੋਜੈਕਟਰ ਨੂੰ ਬੜੀ ਆਸਾਨੀ ਦੇ ਨਾਲ ਚਲਾ ਸਕਦੇ ਨੇ। ਇਸ ਕਰਕੇ ਇਹਨਾਂ ਨੂੰ ਸਰਲ ਹਾਰਡਵੇਅਰ ਕਿਹਾ ਜਾਂਦਾ ਹੈ। ਟੈਕਨੋਲੋਜੀ ਜਾਂ ਤਕਨੀਕ 'ਤੇ ਆਧਾਰਿਤ ਜੋ ਦ੍ਰਿਸ਼ਟੀ ਸਰੋਤ ਸਹਾਇਕ ਸਾਧਨ ਨੇ, ਉਹਨਾਂ 'ਚੋਂ ਪਹਿਲੀ ਕਿਸਮ ਹੈ ਸਰਲ ਹਾਰਡਵੇਅਰ। ਸਰਲ ਹਾਰਡਵੇਅਰ 'ਚ ਕੀ ਕੀ ਆਉਂਦੀਆਂ ਨੇ? ਸਧਾਰਨ ਮਸ਼ੀਨਾਂ ਨੇ। ਕਿਹੜੀਆਂ ਕਿਹੜੀਆਂ ਨੇ? ਬੇਟਾ, ਤੁਸੀਂ ਆਪਣੀ ਕਾਪੀ 'ਤੇ ਨੋਟ ਕਰੋ, ਫੇਰ ਹੀ ਤੁਹਾਨੂੰ ਇਹ ਚੀਜ਼ਾਂ ਯਾਦ ਰਹਿਣਗੀਆਂ। ਸੁਣ ਕੇ ਜੇ ਹੈ ਆਪਾਂ ਠੀਕ ਹੈ ਯਾਦ ਰੱਖਦੇ ਨੇ, ਲੇਕਿਨ ਲਿਖਣ ਦੇ ਨਾਲ ਉਹ ਚੀਜ਼ ਪੱਕੀ ਹੋ ਜਾਂਦੀ ਹੈ। ਸੋਫਟਵੇਅਰ, ਬਿਲਕੁਲ ਸੋਫਟਵੇਅਰ, ਠੀਕ ਹੈ, ਤਾਂ ਇਹ ਜਟਿਲ ਅਤੇ ਗੁੰਝਲਦਾਰ ਨੇ। ਸੋਫਟਵੇਅਰ ਜਿਹੜੇ ਨੇ ਸੌਖੀ ਤਰ੍ਹਾਂ ਦੇ ਨੇ, ਜਿਵੇਂ ਕੈਸਟਸ, ਫਲੈਪੀ, ਫਿਲਮ ਪੱਟੀ, ਛਪੀ ਹੋਈ ਸਮੱਗਰੀ, ਗ੍ਰਾਫ, ਚਾਰਟ, ਨਕਸ਼ੇ, ਮਾਡਲ। ਇਸ ਤੋਂ ਇਲਾਵਾ ਇੱਕ ਹਾਰਡਵੇਅਰ ਹੈ ਜਿਹੜਾ ਕਿ ਵਿੱਚੋਂ ਸ਼ਾਇਦ ਸਕਿਪ ਹੋ ਗਿਆ। ਹਾਰਡਵੇਅਰ ਜਟਿਲ ਅਤੇ ਗੁੰਝਲਦਾਰ ਮਸ਼ੀਨਾਂ ਨੇ ਜਿਹੜੀਆਂ ਇੱਕ ਵਾਰੀ ਖਰਾਬ ਹੋ ਜਾਣ ਤੇ ਉਹਨਾਂ ਨੂੰ ਆਪਾਂ ਦੁਬਾਰਾ ਨਹੀਂ ਸਹੀ ਕਰ ਸਕਦੇ, ਜਿਵੇਂ radio, Doordarshan, tape record, cinema, computer. ਇਹ ਹਾਰਡਵੇਅਰ ਨੇ। ਇਹ ਜੇ ਚੀਜ਼ਾਂ ਖਰਾਬ ਹੋ ਜਾਣ ਤਾਂ ਇਹਨਾਂ ਨੂੰ ਅਸੀਂ ਨਹੀਂ ਸਹੀ ਕਰ ਸਕਦੇ, ਕੋਈ ਨਾ ਕੋਈ ਮਕੈਨਿਕ ਆਏਗਾ, ਉਹ ਹੀ ਇਸ ਨੂੰ ਸਹੀ ਕਰ ਸਕਦਾ ਹੈ। ਅਤੇ ਸੋਫਟਵੇਅਰ ਜਿਹੜੇ ਕਿ ਹਾਰਡਵੇਅਰ 'ਚ ਕੰਮ ਕਰਦੇ ਨੇ, ਜਿਵੇਂ ਕੈਸਟਸ, ਫਲੈਪੀ, ਫਿਲਮ ਪੱਟੀਆਂ, ਛਪੀ ਹੋਈ ਸਮੱਗਰੀ, ਗ੍ਰਾਫ, ਚਾਰਟ, ਨਕਸ਼ੇ, ਮਾਡਲ, ਇਹ ਸਾਰੇ ਜਿਹੜੇ ਨੇ ਤਕਨੀਕ 'ਤੇ ਆਧਾਰਿਤ ਨੇ। ਤਿੰਨ ਤਰ੍ਹਾਂ ਦੇ ਨੇ: ਸਰਲ ਹਾਰਡਵੇਅਰ, ਸਧਾਰਨ ਮਸ਼ੀਨਾਂ, ਹਾਰਡਵੇਅਰ ਜਟਿਲ ਅਤੇ ਗੁੰਝਲਦਾਰ ਮਸ਼ੀਨਾਂ ਜਿਨ੍ਹਾਂ ਨੂੰ ਅਸੀਂ ਆਸਾਨੀ ਨਾਲ ਸਹੀ ਨਹੀਂ ਕਰ ਸਕਦੇ, ਜਿਵੇਂ radio, Doordarshan, tape record, cinema ਆਦਿ ਅਤੇ ਸੋਫਟ ਹਾਰਡਵੇਅਰ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਦ੍ਰਿਸ਼ਟੀ ਸਰੋਤ ਸਹਾਇਕ ਸਾਧਨ ਕੀ ਨੇ, ਉਹਨਾਂ ਦੀਆਂ ਕਿਸਮਾਂ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਹੈ ਅਤੇ ਮਹੱਤਤਾ ਬਾਰੇ ਦੱਸਿਆ ਹੈ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel Punjabi ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।